ਲੋ ਜੀ, ਆਪਾਂ ਫਨ ਸ਼ਨ ਦਾ ਪ੍ਰੋਗਰਾਮ ਸ਼ੁਰੂ ਕਰਦੇ ਹਾਂ। ਇਹ ਸਾਡੀ ਹੈਬਿਟ ਹੀ ਹੈ, ਆਦਤ ਹੀ ਹੈ, ਅਸੀਂ ਫਨ ਸ਼ਨ ਕਹਿੰਦੇ ਹਾਂ। ਇੱਕ ਆਦਮੀ ਡਾਕਟਰ ਕੋਲ ਗਿਆ ਤੇ ਡਾਕਟਰ ਨੂੰ ਕਹਿੰਦਾ, ਡਾਕਟਰ ਸਾਹਿਬ, ਮੈਨੂੰ ਬੜਾ ਬੁਖਾਰ ਚੜਿਆ ਹੋਇਆ, ਕੋਈ ਗੋਲੀਆਂ ਗਾਲੀਆਂ ਦੇ ਦਿਓ, ਕੋਈ ਗੋਲੀਆਂ ਗਾਲੀਆਂ ਦੇ ਦਿਓ। ਡਾਕਟਰ ਕਹਿੰਦਾ, ਗੋਲੀਆਂ ਤਾਂ ਮੈਂ ਦੇ ਦੇਣਾ ਖਾਣ ਨੂੰ ਤੇ ਗਾਲੀਆਂ ਘਰੋਂ ਜਾ ਕੇ ਖਾ ਲਈ। ਬਈ ਆਪਾਂ ਨਾ ਹੱਸਣਾ, ਖੁਸ਼ ਰਹਿਣਾ ਔਰ ਰੱਜ ਕੇ ਤਾਲੀਆਂ ਮਾਰਨੀਆਂ ਨੇ। ਪਹਿਲਾਂ ਤਾਂ ਤੁਸੀਂ ਆਪਣੇ ਆਪ ਦਾ ਸਵਾਗਤ ਕਰੋ ਤਾਲੀਆਂ ਨਾਲ। ਇੱਕ ਆਦਮੀ ਗਿਆ ਡਾਕਟਰ ਕੋਲ ਤੇ ਡਾਕਟਰ ਨੇ ਉਹਨੂੰ ਚੈੱਕਅਪ ਕੀਤਾ ਚੰਗੀ ਤਰ੍ਹਾਂ ਤੇ ਕਹਿਣ ਲੱਗਿਆ ਕਿ ਤੁਹਾਨੂੰ ਨਾ ਕੋਈ ਬੜੀ ਪੁਰਾਣੀ ਬਿਮਾਰੀ ਚਮੜੀ ਹੋਈ ਹੈ, ਤੁਹਾਨੂੰ ਬੜੀ ਪੁਰਾਣੀ ਬਿਮਾਰੀ ਚਮੜੀ ਹੋਈ ਹੈ ਜਿਹੜੀ ਤੁਹਾਨੂੰ ਹੌਲੀ ਹੌਲੀ ਖਾ ਰਹੀ ਹੈ। ਤਾਂ ਉਹ ਕਹਿਣ ਲੱਗਿਆ, ਡਾਕਟਰ ਸਾਹਿਬ ਹੌਲੀ ਬੋਲੋ, ਬਾਹਰ ਹੀ ਬੈਠੀ ਹੋਈ ਹੈ। ਪਤੀ ਕਹਿੰਦਾ ਪਤਨੀ ਨੂੰ, ਹਰ ਵਕਤ ਲੜਦੀ ਰਹਿੰਦੀ ਹੈ, ਹਰ ਵਕਤ ਲੜਦੀ ਰਹਿੰਦੀ ਹੈ, ਕੀ ਖਾਣੀ ਹੈ? ਪਤਨੀ ਕਹਿੰਦੀ, ਚਵਨਪ੍ਰਾਸ਼। ਅੱਛਾ, ਚਵਨਪ੍ਰਾਸ਼ ਨਾਲ ਕੀ ਹੁੰਦਾ? ਉਹ ਕਹਿੰਦੀ, ਚਵਨਪ੍ਰਾਸ਼ ਦੀ ਸ਼ੀਸ਼ੀ ਤੇ ਲਿਖਿਆ ਹੋਇਆ ਹੈ ਕਿ ਬਿਮਾਰੀਆਂ ਨਾਲ ਲੜਨ ਦੀ ਤਾਕਤ ਪਾਓ। ਤੇ ਪਤੀ ਕਹਿੰਦਾ, ਫਿਰ ਬਿਮਾਰੀਆਂ ਨਾਲ ਲੜ, ਮੇਰੇ ਨਾਲ ਕਿਉਂ ਲੜਦੀ ਹੈ? ਪਤਨੀ ਕਹਿੰਦੀ, ਤੁਹਾਡੇ ਤੋਂ ਵੱਡੀ ਹੋਰ ਬਿਮਾਰੀ ਹੈ ਕਿਹੜੀ? ਇੱਕ ਸਹੇਲੀ ਕਹਿਣ ਲੱਗੀ ਇੱਕ ਔਰਤ ਨੂੰ ਕਿ ਮੈਂ ਦੇਖਦੀ ਹਾਂ ਤੂੰ ਆਪਣੇ ਨਾ ਪਰਸ ਵਿੱਚੋਂ ਫੋਟੋ ਕੱਢ ਕੇ ਦੇਖਦੀ ਹੈ, ਕਿਹਦੀ ਫੋਟੋ ਹੈ? ਉਹ ਕਹਿੰਦੀ, ਇਹ ਮੇਰੇ ਪਤੀ ਦੀ ਫੋਟੋ ਹੈ। ਅੱਛਾ, ਤੂੰ ਬੜਾ ਪਿਆਰ ਕਰਦੀ ਹੈ। ਪਤਨੀ ਕਹਿੰਦੀ ਹੈ, ਇਹ ਮੇਰੀ ਨਾ ਇੰਸਪਾਇਰੇਸ਼ਨ ਨੇ, ਇਹ ਮੇਰੀ ਇੰਸਪਾਇਰੇਸ਼ਨ ਨੇ, ਮੈਨੂੰ ਜਦੋਂ ਵੀ ਕੋਈ ਪ੍ਰੋਬਲਮ ਹੁੰਦੀ ਹੈ ਮੈਂ ਇਹਨਾਂ ਦੀ ਫੋਟੋ ਕੱਢ ਕੇ ਦੇਖਦੀ ਹਾਂ ਤਾਂ ਆਪਣੇ ਆਪ ਨੂੰ ਕਹਿੰਦੀ ਹਾਂ ਕਿ ਜੇ ਤੂੰ ਇਸ ਪ੍ਰੋਬਲਮ ਨੂੰ ਹੈਂਡਲ ਕਰ ਸਕਦੀ ਹੈ ਤਾਂ ਤੂੰ ਦੁਨੀਆ ਦੀ ਕੋਈ ਵੀ ਪ੍ਰੋਬਲਮ ਨੂੰ ਹੈਂਡਲ ਕਰ ਸਕਦੀ ਹੈ। ਉਹ ਇਸ ਤਰ੍ਹਾਂ ਹੋਇਆ ਜੀ, ਪਤਨੀ ਕਹਿੰਦੀ ਹੈ, ਬੜੇ ਬਦਤਮੀਜ਼ ਹੋ, ਬੜੇ ਬਦਤਮੀਜ਼ ਹੋ, ਮੈਂ ਅੱਧੇ ਘੰਟੇ ਤੋਂ ਬੋਲੀ ਜਾ ਰਹੀ ਹਾਂ ਤੇ ਤੁਸੀਂ ਉਬਾਸੀਆਂ ਮਾਰੀ ਜਾ ਰਹੇ ਹੋ, ਮੈਂ ਬੋਲੀ ਜਾ ਰਹੀ ਹਾਂ, ਤੁਸੀਂ ਉਬਾਸੀਆਂ ਮਾਰੀ ਜਾ ਰਹੇ ਹੋ। ਪਤੀ ਕਹਿੰਦਾ, ਭਾਗਵਾਨੇ, ਮੈਂ ਉਬਾਸੀਆਂ ਨਹੀਂ ਮਾਰ ਰਿਹਾ, ਮੈਂ ਤਾਂ ਬੋਲਣ ਵਾਸਤੇ ਮੂੰਹ ਖੋਲਦਾ, ਤੂੰ ਬੋਲਣ ਨਹੀਂ ਦਿੰਦੀ, ਬੰਦ ਕਰ ਦੇਣਾ, ਫਿਰ ਖੋਲਦਾ, ਉਬਾਸੀਆਂ ਨਹੀਂ ਮਾਰ ਰਿਹਾ।
ਇੱਕ ਸਿਪਾਹੀ ਨੇ ਫੋਨ ਕੀਤਾ ਥਾਣੇ। ਸਿਪਾਹੀ ਨੇ ਥਾਣੇ ਫੋਨ ਕੀਤਾ ਤੇ ਥਾਣੇਦਾਰ ਨੂੰ ਕਹਿੰਦਾ, ਜੀ ਥਾਣੇਦਾਰ ਸਾਹਿਬ, ਮੈਂ ਮੌਕਾ ਏ ਵਾਰਦਾਤ ਤੋਂ ਬੋਲ ਰਿਹਾ, ਮੌਕਾ ਏ ਵਾਰਦਾਤ ਤੋਂ ਬੋਲ ਰਿਹਾ ਤੇ ਇੱਕ ਇੱਥੇ ਇੱਕ ਔਰਤ ਨੇ ਆਪਣੇ ਪਤੀ ਨੂੰ ਗੋਲੀ ਮਾਰ ਦਿੱਤੀ ਹੈ। ਥਾਣੇਦਾਰ ਕਹਿੰਦਾ, ਕਿਉਂ? ਉਹ ਕਹਿੰਦਾ, ਜੀ ਔਰਤ ਪੋਚਾ ਫੇਰ ਰਹੀ ਸੀ ਤੇ ਪਤੀ ਨੇ ਉਹਦੇ ਤੇ ਪੈਰ ਰੱਖ ਦਿੱਤਾ, ਉਹਨੇ ਉਹਨੂੰ ਗੋਲੀ ਮਾਰ ਦਿੱਤੀ। ਤੇ ਥਾਣੇਦਾਰ ਕਹਿੰਦਾ, ਤੁਸੀਂ ਫਿਰ ਉਸ ਔਰਤ ਨੂੰ ਗ੍ਰਿਫਤਾਰ ਕਰ ਲਿਆ? ਸਿਪਾਹੀ ਕਹਿੰਦਾ, ਨਹੀਂ ਜੀ, ਹਾਲੇ ਪੋਚਾ ਗਿੱਲਾ। ਲੋ ਜੀ, ਇਹ ਸ਼ੁਗਲ ਦੀਆਂ ਗੱਲਾਂ ਹੁੰਦੀਆਂ ਨੇ। ਇੱਕ ਪਤਨੀ ਕਹਿੰਦੀ ਪਤੀ ਨੂੰ, ਜੇ ਮੈਂ ਤੁਹਾਨੂੰ ਦੋ ਤਿੰਨ ਦਿਨ ਨਾ ਦਿਸਾਂ ਤਾਂ, ਜੇ ਮੈਂ ਤੁਹਾਨੂੰ ਦੋ ਤਿੰਨ ਦਿਨ ਨਾ ਦਿਸਾਂ ਤਾਂ। ਉਹ ਪਤੀ ਵਿਚਾਰਾ ਸਿੱਧਾ ਸਾਦਾ ਸੀ, ਕਹਿੰਦਾ ਮੈਨੂੰ ਚੰਗਾ ਲੱਗੇਗਾ। ਲੋ ਜੀ, ਪਤਨੀ ਉਸ ਦਿਨ ਨਹੀਂ ਦਿਸੀ, ਦੂਜੇ ਦਿਨ ਵੀ ਨਹੀਂ ਦਿਸੀ, ਤੀਜੇ ਦਿਨ ਉਹਦੀਆਂ ਅੱਖਾਂ ਦੀ ਸੋਜਸ਼ ਥੋੜੀ ਜਿਹੀ ਘਟੀ ਤੇ ਫਿਰ ਦਿਸੀ। ਇੱਕ ਪਤੀ ਬੜਾ ਬਿਮਾਰ ਸੀ, ਬਿਮਾਰ ਸੀ ਤੇ ਉਹ ਡਾਕਟਰ ਕੋਲ ਚਲਾ ਗਿਆ। ਡਾਕਟਰ ਕੋਲੋਂ ਹੋ ਕੇ ਸ਼ਾਮ ਨੂੰ ਘਰ ਆਇਆ ਤੇ ਪਤਨੀ ਕਹਿੰਦੀ, ਡਾਕਟਰ ਕੀ ਕਹਿੰਦਾ ਸੀ? ਡਾਕਟਰ ਕਹਿੰਦਾ, ਜੀ ਤੁਹਾਡਾ ਇਲਾਜ ਨਹੀਂ ਹੋ ਸਕਦਾ, ਸੌਰੀ, ਤੁਸੀਂ ਸਿਰਫ ਦਸ ਕੁ ਘੰਟੇ ਕੱਟੋਗੇ, ਸਵੇਰ ਨਹੀਂ ਦੇਖੋਗੇ। ਬੜੇ ਨਿਰਾਸ਼ ਹੋਏ, ਗੱਲਾਂ ਬਾਤਾਂ ਕੀਤੀਆਂ, ਫਿਰ ਸੌਂ ਗਏ। ਸੌਂ ਗਏ ਤੇ ਪਤੀ ਨੂੰ ਨੀਂਦਰ ਨਾ ਆਵੇ। ਪਤੀ ਕਹਿੰਦਾ, ਸੌਂ ਗਈ ਏ, ਸੌਂ ਗਈ ਏ। ਪਤਨੀ ਕਹਿੰਦੀ, ਹੋਰ ਕੀ ਕਰਾਂ, ਤੁਸੀਂ ਤਾਂ ਸਵੇਰੇ ਉੱਠਣਾ ਨਹੀਂ, ਮੈਂ ਤਾਂ ਉੱਠਣਾ ਹੈ ਨਾ। ਪਤੀ ਦਾ ਨਾ ਪੇਟ ਖਰਾਬ ਹੋ ਗਿਆ। ਪਤਨੀ ਬੜੀ ਸਿਆਣੀ ਸੀ, ਕਹਿੰਦੀ ਅਜਵਾਇਣ ਲੈ ਲਓ, ਅਜਵਾਇਣ ਲੈ ਲਓ, ਪੇਟ ਠੀਕ ਹੋ ਜਾਏਗਾ। ਪਤੀ ਨੇ ਸ਼ਰਾਬ ਪੀ ਲਈ, ਉਹਨੂੰ ਬੜਾ ਗੁੱਸਾ ਚੜਿਆ। ਕਹਿੰਦੀ, ਮੈਂ ਤੁਹਾਨੂੰ ਕੀ ਕਿਹਾ ਸੀ? ਕਹਿੰਦਾ, ਤੂੰ ਹੀ ਤਾਂ ਕਿਹਾ ਸੀ ਅੱਜ ਵਾਈਨ ਲੈ ਲਓ, ਅੱਜ ਵਾਈਨ ਲੈ ਲਓ, ਤੇ ਮੈਂ ਵਾਈਨ ਲੈ ਲਈ ਹੈ। ਫਿਰ ਪਤਨੀ ਨੂੰ ਕਹਿੰਦਾ, ਹਰ ਵਕਤ ਲੜਦੀ ਰਹਿੰਦੀ ਹੈ, ਕੌੜੀ ਜ਼ਹਿਰ ਹੈ, ਜਰਾ ਚੱਖ ਕੇ ਤਾਂ ਵੇਖ।
ਉਹਨੇ ਉਹਨੂੰ ਵਾਈਨ ਥੋੜੀ ਜਿਹੀ ਚਖਾ ਦਿੱਤੀ। ਪਤਨੀ ਨੂੰ ਬੜੀ ਸਵਾਦੀ ਲੱਗੀ, ਉਹਨੇ ਹੋਰ ਲੈ ਲਈ, ਹੋਰ ਲੈ ਲਈ, ਹੋਰ ਲੈ ਲਈ। ਵਾਈਨ ਪਤਨੀ ਨੂੰ ਚੜ ਗਈ। ਪਤਨੀ ਪਤੀ ਨੂੰ ਕਹਿੰਦੀ ਹੈ, ਤੁਸੀਂ ਕੌਣ ਹੋ? ਤੁਸੀਂ ਕੌਣ ਹੋ? ਪਤੀ ਕਹਿੰਦਾ, ਲੈ ਤੂੰ ਮੈਨੂੰ ਭੁੱਲ ਗਈ, ਆਪਣੇ ਪਤੀ ਨੂੰ ਭੁੱਲ ਗਈ। ਕਹਿੰਦੀ ਹੈ, ਸ਼ਰਾਬ ਸਾਰੇ ਗਮ ਭੁਲਾ ਦਿੰਦੀ ਹੈ ਭਾਈ ਸਾਹਿਬ। ਇੱਕ ਸ਼ਰਾਬੀ ਮੰਦਰ ਦੇ ਅੱਗੋਂ ਲੰਘ ਕੇ ਜਾ ਰਿਹਾ ਸੀ। ਸ਼ਰਾਬੀ ਮੰਦਰ ਦੇ ਅੱਗੋਂ ਲੰਘ ਕੇ ਜਾ ਰਿਹਾ ਸੀ ਤੇ ਉਹ ਰੁਕ ਗਿਆ ਤੇ ਰੱਬ ਨੂੰ ਕਹਿੰਦਾ, ਰੱਬ ਜੀ, ਤੁਸੀਂ ਮੈਨੂੰ ਬਚਪਨ ਦਿੱਤਾ, ਪੰਦਰਾਂ ਸਾਲਾਂ ਬਾਅਦ ਉਹ ਵਾਪਸ ਲੈ ਲਿਆ। ਫਿਰ ਜਵਾਨੀ ਦਿੱਤੀ, ਪੰਦਰਾਂ ਸਾਲ ਬਾਅਦ ਉਹ ਵੀ ਲੈ ਲਈ। ਫਿਰ ਜਨਾਨੀ ਦਿੱਤੀ, ਪੰਦਰਾਂ ਸਾਲ ਹੋ ਗਏ ਨੇ, ਮੈਂ ਮੈਂ ਕਿਹਾ ਯਾਦ ਦਿਲਾ ਦਿਆਂ, ਕਿਤੇ ਭੁੱਲ ਨਾ ਗਏ ਹੋਵੋ, ਜਸਟ ਅ ਫਰੈਂਡਲੀ ਰਿਮਾਈਂਡਰ। ਇੱਕ ਕੁੜਮ ਗਿਆ ਆਪਣੇ ਕੁੜਮ ਦੇ ਘਰ ਤੇ ਕੁੜਮ ਨੇ ਸੇਵਾ ਕਰਨ ਵਾਸਤੇ ਕਿਹਾ, ਬਈ ਪੈਗ ਬਣਾ ਦਿਆਂ ਤੁਹਾਡੇ ਵਾਸਤੇ, ਪੈਗ ਬਣਾ ਦਿਆਂ? ਕਹਿੰਦਾ, ਹਾਂ, ਜ਼ਰਾ ਰਾਤ ਨੂੰ ਨੀਂਦਰ ਚੰਗੀ ਪੈ ਜਾਏਗੀ। ਅੱਛਾ, ਇਹਦੇ ਪਾਣੀ ਕਿੰਨਾ ਪਾਵਾਂ? ਕਹਿੰਦਾ, ਨਾ ਨਾ, ਪਾਣੀ ਬਿਲਕੁਲ ਨਹੀਂ ਪਾਣਾ, ਅਸੀਂ ਧੀ ਦੇ ਘਰ ਦਾ ਪਾਣੀ ਨਹੀਂ ਪੀਂਦੇ। ਸਹੁਰਾ ਆਪਣੇ ਜਵਾਈ ਨੂੰ ਕਹਿੰਦਾ, ਸਹੁਰਾ ਜਵਾਈ ਨੂੰ ਕਹਿੰਦਾ, ਯਾਰ ਤੂੰ ਸਾਨੂੰ ਦੱਸਿਆ ਕਿਉਂ ਨਹੀਂ ਸੀ ਵਿਆਹ ਤੋਂ ਪਹਿਲਾਂ ਕਿ ਤੂੰ ਸ਼ਰਾਬ ਪੀਣਾ? ਕਹਿੰਦਾ, ਤੁਸੀਂ ਕਿਹੜਾ ਦੱਸਿਆ ਸੀ ਤੁਹਾਡੀ ਧੀ ਲਹੂ ਪੀਂਦੀ ਹੈ? ਸਹੁਰਾ ਕਹਿੰਦਾ ਜਵਾਈ ਨੂੰ, ਤੈਨੂੰ ਹੀਰਿਆਂ ਵਰਗੀ ਕਰੋੜਾਂ ਰੁਪਈਆਂ ਦੀ ਧੀ ਦਿੱਤੀ ਹੈ। ਜਵਾਈ ਕਹਿੰਦਾ, ਛੱਡੋ ਗੱਲਾਂ, ਦੱਸੋ ਵਾਪਸ ਕਿੰਨੇ ਚ ਲੈਣੀ ਹੈ?